ਇੱਕ ਵਾਰ ਬਾਦਸ਼ਾਹ ਸ਼ਾਹਜਹਾਂ ਦਾ ਵੱਡਾ ਪੁੱਤਰ ਦਾਰਾ ਸ਼ਿਕੋਹ ਸਖਤ ਬਿਮਾਰ ਹੋ ਗਿਆ। ਸ਼ਾਹੀ ਹਕੀਮ ਨੇ ਇੱਕ ਖਾਸ ਕਿਸਮ ਅਤੇ ਵਜ਼ਨ ਦੀ ਹਰੜ ਅਤੇ ਲੌਂਗ ਦਵਾਈ ਲਈ ਤਜਵੀਜ਼ ਕੀਤੀ। ਸਭ ਜਗ੍ਹਾ ਇਹਨਾਂ ਦੀ ਭਾਲ ਹੋਈ, ਪਰ ਇਹ ਵਸਤਾਂ ਕਿਤੋਂ ਨਾ ਮਿਲੀਆਂ। ਅੰਤ ਕਿਸੇ ਨੇ ਬਾਦਸ਼ਾਹ ਨੂੰ ਗੁਰੂ ਜੀ ਦੇ ਦਵਾਖਾਨੇ ਦੀ ਦੱਸ ਪਾਈ। ਸ਼ਾਹਜਹਾਂ ਪਹਿਲਾਂ ਤਾਂ ਝੱਕਿਆ ਕਿ ਮੇਰੀ ਤਾਂ ਗੁਰੂ ਘਰ ਨਾਲ ਦੁਸ਼ਮਣੀ ਰਹੀ ਹੈ, ਮੈਂ ਕਿਸ ਮੂੰਹ ਨਾਲ ਉਹਨਾਂ ਪਾਸੋਂ ਮੰਗ ਕਰਾਂ, ਨਾਲੇ ਉਹ ਇਹ ਵਸਤਾਂ ਮੈਨੂੰ ਕਿਉਂ ਦੇਣ ਲੱਗੇ ਹਨ। ਪਰ ਫਿਰ ਕਿਸੇ ਨੇਕ ਬੰਦੇ ਨੇ ਸਲਾਹ ਦੇਣ ਤੇ ਉਸ ਨੇ ਆਦਮੀ ਨੂੰ ਖਤ ਦੇ ਕੇ ਗੁਰੂ ਜੀ ਵੱਲ ਰਵਾਨਾ ਕਰ ਦਿੱਤਾ। ਗੁਰੂ ਘਰ ਦੀ ਤਾਂ ਰੀਤ ਹੀ ਬੁਰੇ ਦਾ ਭਲਾ ਕਰ ਚੱਲੀ ਆਉਂਦੀ ਸੀ। ਸੋ ਖਤ ਮਿਲਣ ਤੇ ਸ੍ਰੀ ਗੁਰੂ ਹਰਿਰਾਏ ਜੀ ਨੇ ਲੋੜੀਂਦੇ ਵਜ਼ਨ ਅਤੇ ਪ੍ਰਕਾਰ ਦੀ ਹਰੜ ਤੇ ਲੌਂਗ ਦੇ ਦਿੱਤੇ, ਨਾਲ ਹੀ ਇੱਕ ਨਗ ਮੋਤੀ ਵੀ ਭੇਜਿਆ ਤੇ ਆਖਿਆ, ਇਸ ਨੂੰ ਪੀਹ ਕੇ ਦਵਾਈ ਦੇ ਨਾਲ ਹੀ ਦੇਣਾ, ਦਵਾਈ ਵਧੇਰੇ ਅਸਰ ਕਰੇਗੀ। ਦਵਾਈ ਖਾਣ ਨਾਲ ਦਾਰਾ ਸ਼ਿਕੋਹ ਰਾਜੀ ਹੋ ਗਿਆ। ਉਹ ਚੱਲ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਅਤੇ ਉਹਨਾਂ ਦਾ ਧੰਨਵਾਦ ਕੀਤਾ। ਗੁਰੂ ਜੀ ਦੇ ਬਚਨ ਸੁਣ ਕੇ ਅਤੇ ਗੁਰਸਿੱਖਾਂ ਦੀ ਰਹਿਣੀ ਤੇ ਬਹਿਣੀ ਤੱਕ ਕੇ ਉਹ ਬੜਾ ਪ੍ਰਭਾਵਿਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।